ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਪੂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੰਦਰ ਸਿੰਘ।
ਠੀਕ ਹੈ ਜੀ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਤੇ ਤਪਾ ਤਹਿਸੀਲ।
ਨੇੜੇ ਪਿੰਡ ਬਾਪੂ?
ਨੇੜੇ ਭਦੌੜ, ਨਏ ਵਾਲਾ, ਜੰਗੀਆਣਾ, ਘੰਨਾ ਬੰਨਾ ਪਿੰਡਾਂ ਦੇ ਵਿਚਾਲੇ ਆ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
9855733617।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਪਹਿਲੇ ਹੀ।
ਕਦੋਂ ਸੂਈ ਆ?
ਛਿੱਗੀ ਦੰਦਾਂ ਦੀ ਹੈ। ਕੱਲ ਹੱਥ ਨੇ
ਛੇ ਦੰਦ, ਪਹਿਲਾ ਸੂਆ।
ਜੇਰ ਜੂਰ ਦੀ ਆਪਣੀ ਗਾਰੰਟੀ ਹੈ।
ਠੀਕ ਹੈ ਜੀ।
ਹਾਂ।
ਬੱਚਾ ਕੀ ਦੇਤਾ?
ਬੱਸਾ ਨੇ ਬੱਸਾ।
ਬੱਚਾ ਇਹਨੇ ਵੱਛਾ ਦੇਤਾ ਬਾਈ, ਠੀਕ ਹੈ ਕਿ ਨਹੀਂ?
ਬੱਸੀ ਨੂੰ ਤਾਂ ਅੰਤ ਹੀ ਨਹੀਂ ਸੀ ਕੋਈ।
ਹਾਂ, ਕਿੰਨਾ ਕੁ ਬੋਲਾ ਬੋਲਾ ਕੱਢਿਆ ਫਿਰ?
ਬੋਲਾ ਦਾ ਕੱਢਿਆ ਜੀ ਕੱਲ ਮੈਂ 5-6 ਕਿਲੋ ਕੱਲ ਕੱਢਤਾ ਸੀ।
ਓਕੇ।
ਬਸ 6 ਕਿਲੋ ਵੀ ਤੜਕੇ 4 ਵਜੇ ਚੋਤੀ ਹੈ ਜੀ।
ਠੀਕ ਹੈ ਜੀ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ, ਪੰਡ ਵਾਲਾ ਲੇਵਾ ਲੱਗਿਆ। ਫੀਟਿੰਗ ਲੇਵੇ ਦੀ ਚੈੱਕ ਕਰੋ, ਕਮਾਲ ਦੀ ਆ। ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ। ਥਣ ਥੁਣ ਕਰਮਾਂ ਦੇ ਬਹੁਤ ਚੰਗਾ ਲੱਗਿਆ ਨੇ। ਫੇਸ ਦੀ ਬਿਊਟੀ ਕਮਾਲ ਦੀ ਆ, ਸੂਈ ਸਵਾਈ ਆ, ਫੁੱਲ ਕੱਦ, ਫੁੱਲ ਬਰੀਡ। ਛੋਟੀ ਨਾ ਮੰਨਿਓ ਬਈ, ਕੱਦ ਫੁੱਲ ਹੈਗਾ। ਬਾਕੀ ਸੂਈ ਸਵਾਈ ਆ, ਬੱਚਾ ਮਗਰ ਵੱਛਾ ਗਾ ਬਾਈ। ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਬਾਕੀ ਪਹਿਲਾ ਸੂਆ, ਦੰਦਾਂ 'ਚ ਵੈੜ ਆ ਕਿ ਨਹੀਂ ਬਾਪੂ?
ਹਾਂ, ਦੰਦਾਂ 'ਚ ਛਿੱਗੀ ਹੈ। ਪਹਿਲਾਂ ਥੋੜੀ ਵੱਡੀ ਹੋਈ ਬੜੀ ਵੀ ਹੈ, ਪਹਿਲਣ ਹੈ।
ਠੀਕ ਆ।
ਹਾਂ।
ਤੇ ਮੁੱਲ ਕੀ ਆ ਜਾਇਜ਼ ਜਿਹਾ ਨਾ?
ਮੁੱਲ ਇਹਦਾ ਜੀ 85,000 ਹੈ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਹੋ ਜੂ।
ਠੀਕ ਹੈ ਜੀ। 85,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਵੈੜ ਚੰਗੀ ਆ,
ਭਾਵੇਂ ਬੱਚਾ ਲਾ ਕੇ ਚੋ ਕੇ ਧਾਰਾਂ ਮਾਰ ਕੇ ਦਿਖਾਵਾਂ।
ਠੀਕ ਆ। ਧਾਰਾਂ ਬਾਪੂ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣਾ। ਲੇਵਾ ਬਹੁਤ ਆ ਯਾਰ, ਦੁੱਧ ਵਾਲਾ ਪੀਸ ਆ। ਮੂਹਰੋਂ ਲੇਵਾ ਚੈੱਕ ਕਰ ਲਓ, ਮੂਹਰ ਨੂੰ ਵੀ ਲੇਵਾ ਬਹੁਤ ਚੰਗਾ ਹੈਗਾ।
ਪੂਰੀ ਚੰਗੀ ਵੈੜ ਹੈ ਜੀ।
ਬਾਕੀ ਕੋਈ ਨਹੀਂ, ਧਾਰਾਂ ਬਾਪੂ ਮਾਰ ਕੇ ਦਿਖਾਉਂਦਾ। ਮਾਰ ਦੇ ਬਾਪੂ ਧਾਰਾਂ।
ਇੱਕ ਮਿੰਟ।
ਲੈ ਬਈ, ਧਾਰਾਂ ਚੈੱਕ ਕਰਿਓ ਕਰਮ ਵਾਲੀ ਦੀਆਂ। ਚਵਾਈ ਬੜੀ ਚੰਗੀ ਆ ਨਾ ਬਾਪੂ?
ਬਾਹਲੀ ਚੰਗੀ।
ਠੰਡੀ ਬਹੁਤ ਆ, ਜਿਵੇਂ ਮਰਜ਼ੀ ਬਹਿ ਕੇ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੈ ਚਵਾਈ ਦੇਖੋ, ਪੂਰੀ ਮੋਟੀ ਮੋਟੀ ਚਵਾਈ ਹੈ, ਇੱਕ ਨੰਬਰ ਚੋਣ ਲੱਗਿਆ। ਪਿਛਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਲੈ ਕਿਆ ਬਾਤ ਆ ਬਈ, ਚੋਣ ਬਹੁਤ ਚੰਗਾ ਹਨਾ ਬਾਪੂ?
ਪੂਰਾ ਜੀ, ਇੱਕ ਨੰਬਰ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ। ਠੰਡੀ ਸੀਲ ਫੁੱਲ, ਫੁੱਲ ਬਰੀਡ, ਲੇਵਾ ਲੂਵਾ ਬਹੁਤ ਚੰਗਾ।
ਪਹਿਲਣ ਵੱਛੀ ਹੈ ਜੀ, ਜਾਨ ਵਾਲੀ ਵੱਛੀ ਐ ਨਹੀਂ।
ਸਹੀ ਆ।
ਚਾਰ ਚੁਫੇਰੋਂ ਦਿਖਾ ਦਿਓ। ਲੈ।
ਬਾਕੀ ਮੁੱਲ ਵੀ ਬਾਪੂ ਨੇ ਜਾਇਜ਼ ਹੀ ਰੱਖਿਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ। ਅਡਰ ਦੇਖੋ।
ਆ ਜਾਲਾ ਸਾਫ ਦੇਗੀ। ਜੇਰ ਦੀ ਆਪਣੀ ਫੁੱਲ ਗਾਰੰਟੀ ਹੋਊ।
ਠੀਕ ਆ ਬਾਈ।
ਅੱਗੇ 2 ਨੰਬਰ ਤੇ ਗੱਬਣ।
ਹਾਂ ਜੀ, ਗੱਬਣ।
ਜਰਸੀ?
ਜਰਸੀ ਕ੍ਰਾਸ ਜੀ।
ਜਰਸੀ ਕ੍ਰਾਸ ਆ ਨਾ?
ਹਾਂ।
ਕਿਹੜਾ ਸੂਆ?
ਦੂਜਾ ਜੀ, ਪਿਓਰ।
ਦਿਨ ਕਿੰਨੇ ਲਊ ਬਾਪੂ?
ਦਿਨ ਲੈ ਜੂ ਹਫਤਾ।
ਹਫ਼ਤਾ ਕੁ ਲੈ ਜੂ।
ਹਾਂ।
ਹਫ਼ਤੇ ਦੀ ਕੱਚੀ ਆ ਬਈ, ਦੂਜਾ ਸੂਆ ਕਰਮ ਵਾਲੀ। ਤੇ ਕਿੰਨਾ ਕੁ ਰਿਕਾਰਡ ਆ ਬਾਪੂ ਦੁੱਧ ਦਾ?
ਦੁੱਧ ਚਾਹੀਦਾ ਇਹਨੂੰ ਯਾਰ 18-19 ਲੀਟਰ ਸੌਖਾ ਜੀ।
ਠੀਕ ਆ।
ਹਾਂ। ਜਾਨ ਵਾਲੀ ਬੱਚੀ ਆਈ।
ਵੈੜ ਚੰਗੀ ਆ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਆਊ, ਫੇਸ ਬੜਾ ਚੰਗਾ, ਕਲਰ ਕੁਲਰ ਬਹੁਤ ਚੰਗਾ ਬਾਈ, ਚਮਕ ਚਮਕ ਚੰਗੀ ਆ, ਪਲੀ ਵੀ ਚੰਗੀ ਆ, ਥਣ ਥੁਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ, ਚਮਕ ਚਮਕ ਪੂਰੀ ਆ ਕਰਮ ਵਾਲੀ ਤੇ। ਕੀ ਮੁੱਲ ਆ ਬਾਪੂ ਜਾਇਜ਼?
ਮੁੱਲ ਦਾ 65,000 ਹੈ।
ਮਾਨਤਾਨ ਹੋ?
ਹਾਂ, ਮਾਨਤਾਨ ਹੋਊ ਲਾਜ਼ਮੀ।
ਜਮਾ ਜਾਇਜ਼ ਮੁੱਲ ਆ ਬਾਈ, 65,000 ਰੁਪਿਆ ਮਾਨ।
ਬਾਈ ਰਵੀ ਜਿਹੀ ਜੀ ਮੈਂ ਰੱਖੀ ਤੇ ਜਿਹੀ ਜੀ ਗਾਂ ਰੱਖ।
ਸਹੀ ਗੱਲ ਆ ਬਾਈ, ਜਮਾ ਮੱਝ ਨਾਲ ਦਾ ਦੁੱਧ ਦਊ, ਫੈਂਟ ਫੁੱਲ ਹੋਊ ਕਰਮ ਵਾਲੀ ਦੀ। ਬਾਕੀ ਚਮਕ ਪੂਰੀ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਹੈਗਾ। ਬਾਪੂ ਦੀ ਗੱਲ ਸਹੀ ਆ, ਜਿਹੇ ਜੀ ਮੱਝ ਰੱਖ ਲਈ, ਜਿਹੇ ਜੀ ਗਊ ਰੱਖ ਲਈ, ਤੇ ਮੁੱਲ ਜਮਾ ਜਾਇਜ਼ ਆ, 65,000 ਰੁਪਿਆ ਮਾਨਤਾਨ ਹੋ ਜਾਊਗਾ। ਢਿੱਲਾਂ ਬਹੁਤ ਪਈਆਂ ਸਾਰੀਆਂ, ਜਿਹੜੀਆਂ ਵਾਲਾਂ ਢਿੱਲਾਂ ਦਿਖਾਉਂਦੀ ਆ ਨਾ, ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਗਾ। ਲੇਵਾ ਦੇਖੋ, ਲੇਵਾ ਕਮਾਲ ਦਾ, ਥਣ ਵੀ ਬਹੁਤ ਚੰਗਾ।
ਮਾੜਾ ਕੈਮਰੇ ਦੀ ਦਿਉਂ ਕੋਈ ਗੱਲ। ਲੈ।
ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ ਥਣ, ਕਿਆ ਬਾਤ। ਥਣ ਹੀ ਬੜਾ ਚੰਗਾ ਲੱਗਿਆ।
ਬੜਾ ਚੰਗਾ ਥਣ ਹੈ ਜੀ, ਹਾਂ।
ਲੈ, ਲੇਵਾ ਚੈੱਕ ਕਰੋ, ਇੱਕ ਨੰਬਰ ਲੇਵਾ। ਤੇ ਨਗ ਸੀ ਬਾਪੂ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।